ਕਾਂਡ ਇੱਕੀਵਾਂ ਡੀਆ। ਉਹ ਬਾਲਕ ਇਸ ਸਮੇਂ ਪੂਰਾ ਮਨੁੱਖ ਹੋ ਗਿਆ ਸੀ। ਉਰਸਸ ਦੀ ਗੱਡੀ ਵਿੱਚ ਆਇਆਂ ਉਸ ਨੂੰ ਪੰਦਰਾਂ ਵਰ੍ਹੇ ਹੋ ਗਏ ਹਨ ਤੇ ਇਸ ਵੇਲੇ ਪੱਚੀ ਵਰ੍ਹੇ ਦਾ ਹੈ। ਉਰਸਸ ਨੇ ਉਹਨਾਂ ਦੋਹਾਂ ਬਾਲਕਾਂ ਨੂੰ ਆਪਣੇ ਕੋਲ ਰੱਖ ਲਿਆ ਸੀ। ਉਹ ਤਿੰਨੇ ਇਕੱਠੇ ਹੀ ਅਵਾਰਾਗਰਦੀ ਕਰਿਆ ਕਰਦੇ ਸਨ। ਤਿੰਨ ਹੀ ਕਿਉਂ, ਚਾਰ। ਉਰਸਸ ਦਾ ਇੱਕ ਹੋਰ ਵੀ ਦੋਸਤ ਸੀ, ਪਰ ਉਹ ਆਦਮੀ ਨਹੀਂ, ਪਸ਼ੂ ਸੀ। ਪਸ਼ੂ ਵੀ ਸਧਾਰਨ ਨਹੀਂ, ਇੱਕ ਬਘਿਆੜ। ਇਹ ਮਾਰੂ ਜਾਨਵਰ ਹੁੰਦਾ ਹੋਇਆਂ ਵੀ ਪਾਲਤੂ ਕੁੱਤੇ ਵਰਗਾ ਅਸੀਲ ਤੇ ਉਰਸਸ ਦਾ ਆਗਿਆਕਾਰ ਸੀ। ਉਰਸਸ ਦੀ ਗ੍ਰੀਨ ਬਾਕਸ ਗੱਡੀ ਨੂੰ ਖਿੱਚਣ ਦਾ ਕੰਮ, ਚੌਕੀਦਾਰ ਦਾ ਕੰਮ ਤੇ ਹੋਰ ਕਿੰਨੇ ਹੀ ਕੰਮ ਇਹੋ ਦਰਿੰਦਾ ਕਰਦਾ ਸੀ। ਉਹ ਉਰਸਸ ਵਾਂਗ ਆਲੂ ਤੇ ਰੋਟੀ ਖਾਂਦਾ ਸੀ। ਇਹ ਉਰਸਸ ਦੇ ਤਮਾਸ਼ੇ ਦੇ ਕੰਮ ਵਿੱਚ ਵੀ ਹੱਥ ਵਟਾਉਂਦਾ ਸੀ। ਇੱਕ ਬਘਿਆੜ ਨੂੰ ਗੱਡੀ ਅੱਗੇ ਜੁਟਿਆ ਵੇਖਣ ਲਈ ਲੋਕੀ ਦੂਰੋਂ ਦੂਰੋਂ ਨੱਠੇ ਆਉਂਦੇ ਸਨ। ਇਸ ਤੋਂ ਛੁੱਟ ਤਮਾਸ਼ੇ ਦੀ ਸਮਾਪਤੀ ਵੇਲੇ ਉਹ ਬਘਿਆੜ ਮੂੰਹ ਵਿੱਚ ਪਿਆਲਾ ਫੜ ਕੇ ਤਮਾਸ਼ਾ ਵੇਖਣ ਵਾਲਿਆਂ ਤੋਂ ਪੈਸੇ ਮੰਗਦਾ ਸੀ। ਇਸ ਦਾ ਨਾਂ ਸੀ ਹੋਮੋ। ਇਹ ਨਾਂ ਉਰਸਸ ਨੇ ਆਪ ਹੀ ਰੱਖਿਆ ਸੀ ਤੇ ਸ਼ਾਇਦ ਆਪਣਾ ਨਾਂ ਵੀ ਉਸਨੇ ਆਪ ਹੀ ਰੱਖਿਆ ਸੀ। ਤੇ ਉਸ ਦੀ ਮੋਈ ਹੋਈ ਤੀਵੀਂ ਦੀ ਛਾਤੀ ਤੋਂ ਜਿਹੜੀ ਬਾਲੜੀ ਮਿਲੀ ਸੀ, ਉਹ ਇਸ ਵੇਲੇ ਸੋਲਾਂ ਵਰ੍ਹਿਆਂ ਦੀ ਸੀ। ਉਸ ਦੇ ਵਾਲ ਭੂਰੇ, ਸਰੀਰ ਪਤਲਾ, ਲਚਕੀਲਾ ਤੇ ਹੱਦੋਂ ਵੱਧ ਨਾਜ਼ੁਕ ਸੀ। ਉਸ ਦੀਆਂ ਅੱਖਾਂ ਤੇਜ਼ਮਈ ਜਾਪਦੀਆਂ ਸਨ, ਪਰ ਜੋਤਹੀਣ। ਉਹ ਅੰਨ੍ਹੀ ਸੀ। ਬਰਫਾਨੀ ਰੁੱਤ ਦੀ ਇੱਕ ਹਤਿਆਰੀ ਰਾਤ, ਜਿਸ ਨੇ ਕਿ ਇੱਕ ਮੰਗਤੀ ਮਾਂ ਤੇ ਉਸ ਦੀ ਬੱਚੀ ਨੂੰ ਬਰਫ਼ ਵਿੱਚ ਦਫਨਾ ਦਿੱਤਾ ਸੀ। ਉਸ ਨੇ ਮਾਂ ਨੂੰ ਮਾਰ ਦਿੱਤਾ ਤੇ ਧੀ ਨੂੰ ਅੰਨ੍ਹੀ ਕਰ ਦਿੱਤਾ ਸੀ। ਕੁੜੀ ਦੀਆਂ ਅੱਖਾਂ ਮੋਟੀਆਂ, ਚਮਕੀਲੀਆਂ ਤੇ ਮਨਮੋਹਣੀਆਂ ਸਨ। ਉਹਨਾਂ ਵਿੱਚ ਇੱਕ ਖਾਸ ਗੁਣ ਇਹ ਸੀ ਕਿ ਉਸ ਲਈ ਤਾਂ ਉਹ ਬੁਝ ਚੁੱਕੀਆਂ ਸਨ, ਪਰ ਦੂਸਰਿਆਂ ਨੂੰ ਪ੍ਰਕਾਸ਼ਮਈ ਦਿਸਦੀਆਂ ਸਨ। ਉਹ ਇੱਕ ਹਨੇਰੀ ਰਾਤ ਸੀ, ਪਰ ਜਿਸ ਅਨੰਤ ਹਨੇਰੇ ਵਿੱਚ ਉਹ ਸਮਾਈ ਹੋਈ ਸੀ, ਉਸ ਵਿੱਚ ਉਹ ਤਾਰੇ ਵਾਂਗ ਸੀ। ਉਰਸਸ ਨੂੰ ਲੈਟਿਨ ਭਾਸ਼ਾ ਦੇ ਨਾਵਾਂ ਦਾ ਖਾਸ ਠਰਕ ਸੀ। ਇਸੇ ਕਰਕੇ ਉਸ ਨੇ ਇਸ ਅੰਨ੍ਹੀ ਕੁੜੀ ਦਾ ਨਾਂ ਡੀਆ ਰੱਖਿਆ ਸੀ। ਮੁੰਡੇ ਦਾ ਨਾਮ ਸੰਸਕਾਰ ਕਰਨ ਦੀ ਉਰਸਸ ਨੂੰ ਲੋੜ ਨਹੀਂ ਸੀ ਪਈ, ਕਿਉਂਕਿ ਉਸਨੇ ਆਪ ਹੀ ਦੱਸ ਦਿੱਤਾ ਸੀ ਕਿ ਮੇਰਾ ਨਾਮ ਟੌਮ ਹੈ। ਡੀਆ ਤੇ ਟੌਮ ਖੇਡਾਂ ਤਮਾਸ਼ਿਆਂ ਵਿੱਚ ਉਰਸਸ ਦਾ ਸਾਥ ਦਿੰਦੇ ਸਨ। ਜੇ ਮਨੁੱਖੀ ਕਸ਼ਟਾਂ ਦਾ ਸਾਰ ਅੰਸ਼ ਕੱਢਿਆ ਜਾਵੇ ਤਾਂ ਇਹ ਹੋਵੇਗਾ, ਟੌਮ ਤੇ ਡੀਆ ਦੋਵੇਂ ਕਬਰ ਦੇ ਇੱਕ ਇੱਕ ਹਿੱਸੇ ਵਿੱਚ ਪੈਦਾ ਹੋਏ ਜਾਪਦੇ ਸਨ। ਟੌਮ ਕਰੂਪਤਾ ਵਿੱਚ ਤੇ ਡੀਆ ਅੰਧਕਾਰ ਵਿੱਚ। ਅਰਥਾਤ ਡੀਆ ਉੱਤੇ ਪਰਦਾ ਸੀ ਹਨੇਰੇ ਦਾ ਤੇ ਟੌਮ ਉੱਤੇ ਬਦਸ਼ਕਲੀ ਦਾ।
ਟੌਮ ਨਹੀਂ ਜਾਣਦਾ ਕਿ ਪਹਿਲਾਂ ਉਸ ਦਾ ਚਿਹਰਾ ਕਿਹੋ ਜਿਹਾ ਸੀ, ਨਾ ਹੀ ਡੀਆ ਆਪਣੀਆਂ ਅੱਖਾਂ ਬਾਬਤ ਜਾਣਦੀ ਹੈ ਕਿ ਕਦੇ ਉਸ ਨੇ ਇਹ ਸੰਸਾਰ ਵੇਖਿਆ ਸੀ। ਸ਼ਾਇਦ ਲਗਭਗ ਇੱਕੋ ਜਿੱਡੀ ਉਮਰੇ ਦੋਹਾਂ ਦੇ ਜੀਵਨ ਵਿੱਚ ਇਹ ਅਦਲਾ-ਬਦਲੀ ਹੋਈ ਹੋਵੇ। ਉਹਨਾਂ ਦੋਹਾਂ ਲਈ ਮਨੁੱਖ ਤੇ ਮਨੁੱਖੀ ਸੰਸਾਰ ਬਹੁਤ ਦੂਰ ਦੀ ਚੀਜ਼ ਸੀ। ਡੀਆ ਇਕੱਲੀ ਸੀ, ਟੌਮ ਵੀ ਇਕੱਲਾ ਸੀ। ਡੀਆ ਦਾ ਇਕੱਲਪੁਣਾ ਮੁਰਦੇ ਵਰਗਾ ਸੀ, ਟੌਮ ਦਾ ਭੂਤ ਵਰਗਾ। ਡੀਆ ਲਈ ਸਾਰੀ ਸ੍ਰਿਸ਼ਟੀ ਸਪਰਸ਼ ਤੇ ਸ਼ਬਦ ਦੇ ਰੂਪ ਵਿੱਚ ਸੀ। ਟੌਮ ਦਾ ਜੀਵਨ ਇੱਕ ਹੱਸਦੀ ਹੋਈ ਭੀੜ ਤੋਂ ਵੱਧ ਕੁਝ ਨਹੀਂ ਸੀ। ਡੀਆ ਚਾਨਣ ਤੋਂ ਵਾਂਝੀ ਸੀ, ਟੌਮ ਜੀਵਨ ਤੋਂ ਵਾਂਝਿਆ ਸੀ। ਦੋਵੇਂ ਹੀ ਆਸ਼ਾ ਦੀ ਹੱਦ ਤੋਂ ਪਰੇ ਤੇ ਇੱਕ ਬਦਕਿਸਮਤੀ ਦੀ ਡੂੰਘਾਈ ਤੀਕ ਪਹੁੰਚ ਗਏ ਸਨ, ਉਸ ਵਿੱਚ ਡੁੱਬ ਗਏ ਸਨ, ਤਾਂ ਵੀ ਉਹ ਸਵਰਗ ਵਿੱਚ ਸਨ। ਟੌਮ ਡੀਆ ਦੀ ਪੂਜਾ ਕਰਦਾ ਸੀ ਤੇ ਡੀਆ ਉਸ ਨੂੰ ਆਪਣਾ ਦੇਵਤਾ ਸਮਝਦੀ ਸੀ। ਉਹ ਉਸ ਨੂੰ ਕਿਹਾ ਕਰਦੀ, "ਟੌਮ, ਤੂੰ ਕਿੰਨਾ ਸੋਹਣਾ ਏਂ।"